ਰੈਡੀ। ਦੀਪੂ ਕਾਲਜ ਵਿੱਚ ਪੜ੍ਹਦਾ ਸੀ ਡੰਡੀ। ਉਸ ਦੇ ਮਾਂ-ਬਾਪ ਚਾਹੁੰਦੇ ਸਨ ਕਿ ਉਨ੍ਹਾਂ ਦਾ ਲੜਕਾ ਪੜ੍ਹ-ਲਿਖ ਕੇ ਚੰਗੇ ਕੰਮ ਕਰੇ, ਆਪਣਾ ਭਵਿੱਖ ਬਣਾਵੇ ਅਤੇ ਮਾਂ-ਬਾਪ ਨੂੰ ਖੁਸ਼ੀਆਂ ਦੇਵੇ। ਸਮਾਂ ਬਹੁਤ ਬਲਵਾਨ ਹੈ, ਇਸ ਨੂੰ ਬਦਲਦਿਆਂ ਦੇਰ ਨਹੀਂ ਲੱਗਦੀ ਡੰਡੀ। ਮਾਪੇ ਕਦੇ ਵੀ ਇਹ ਨਹੀਂ ਚਾਹੁੰਦੇ ਕਿ ਉਹਨਾਂ ਦੇ ਬੱਚੇ ਨਸ਼ੇ ਕਰਨ ਅਤੇ ਜੀਵਨ ਨੂੰ ਦਾਅ ਉੱਤੇ ਲਾਉਣ, ਘਰ ਉੱਜੜਨ ਡੰਡੀ। ਕੁਦਰਤ ਦੇ ਰੰਗ ਵੇਖੋ, ਉਹ ਕੀ ਰੰਗ ਵਿਖਾਉਂਦੀ ਹੈ ਡੰਡੀ। ਦੀਪੂ ਕਾਲਜ ਜਾਂਦਿਆਂ ਆਪਣੇ ਦੋਸਤ ਰਾਜੂ ਨੂੰ ਰਸਤੇ ਵਿੱਚ ਬੈਠਿਆਂ ਕਈ ਤਰ੍ਹਾਂ ਦੇ ਨਸ਼ੇ ਵੇਚਦਾ ਵੇਖਦਾ ਡੰਡੀ। ਉਸ ਨਾਲ ਕਾਲਜ ਜਾਣ ਬਾਰੇ ਗੱਲ ਕਰਦਾ, ਪਰ ਉਹ ਕਹਿੰਦਾ, ਮੈਂ ਕਾਲਜ ਛੱਡ ਦਿੱਤਾ ਹੈ ਡੰਡੀ। ਬੱਸ ਹੁਣ ਇਹੀ ਮੇਰਾ ਕਾਲਜ ਹੈ, ਇਹੀ ਮੇਰੀ ਜ਼ਿੰਦਗੀ ਹੈ, ਇਸੇ ਵਿੱਚ ਖੁਸ਼ ਹਾਂ ਡੰਡੀ। ਆ ਤੈਨੂੰ ਵੀ ਦੱਸਾਂ। ਉਹ ਦੀਪੂ ਨੂੰ ਦੱਸਦਾ ਕਿ ਇਸ ਨੂੰ ਖਾਣ ਨਾਲ ਸਵਰਗਾਂ ਦੇ ਝੂਟੇ ਆਉਣਗੇ ਡੰਡੀ। ਨਾ ਭਈ ਨਾ, ਇਹ ਕੰਮ ਮੈਂ ਨਹੀਂ ਕਰ ਸਕਦਾ। ਮੇਰੇ ਮਾਤਾ-ਪਿਤਾ ਨੂੰ ਪਤਾ ਲੱਗ ਗਿਆ ਤਾਂ ਉਹ ਗੁੱਸੇ ਹੋਣਗੇ ਡੰਡੀ। ਮੈਂ ਆਪਣਾ ਜੀਵਨ ਦਾਅ ਉੱਤੇ ਨਹੀਂ ਲਗਾ ਸਕਦਾ ਡੰਡੀ। ਦੀਪੂ ਨਾ-ਨਾ ਕਰਦਾ ਕਈ ਵਾਰ ਬੈਠ ਜਾਂਦਾ। ਰਾਜੂ ਉਸ ਨੂੰ ਗੋਲੀ ਦਵਾਈ ਦੇ ਤੌਰ ਉੱਤੇ ਦੇ ਦਿੰਦਾ ਡੰਡੀ। ਦੀਪੂ ਦਾ ਸਿਰ ਚਕਰਾ ਜਾਂਦਾ ਹੈ ਡੰਡੀ। ਰਾਜੂ ਕਹਿੰਦਾ ਹੈ, ਆਇਆ ਨਾ ਸਵਰਗ ਦਾ ਝੂਟਾ ਡੰਡੀ। ਹੌਲੀ-ਹੌਲੀ ਦੀਪੂ ਇਸੇ ਰਸਤੇ ਉੱਤੇ ਤੁਰ ਪਿਆ ਅਤੇ ਨਸ਼ੇ ਲਈ ਆਪਣੇ ਰੈਡੀ ਮਾਂ-ਬਾਪ ਕੋਲੋਂ ਪੈਸੇ ਮੰਗਦਾ ਡੰਡੀ। ਮਾਂ-ਬਾਪ ਉਸ ਨੂੰ ਪੁੱਛਦੇ, ਪਰ ਉਹ ਕੁਝ ਵੀ ਨਹੀਂ ਸੀ ਦੱਸਦਾ ਅਤੇ ਉਹ ਕਹਿੰਦਾ, ਮੈਨੂੰ ਪੈਸੇ ਚਾਹੀਦੇ ਹਨ ਡੰਡੀ। ਮਾਂ-ਬਾਪ ਉਸ ਨੂੰ ਪੈਸੇ ਦੇ ਦਿੰਦੇ ਅਤੇ ਸੋਚਦੇ ਕਿ ਸਾਡਾ ਮੁੰਡਾ ਕਿਤੇ ਗਲਤ ਰਸਤੇ ਉੱਤੇ ਤਾਂ ਨਹੀਂ ਪੈ ਗਿਆ ਡੰਡੀ। ਉਹ ਆਪਣੇ ਦੋਸਤ ਰਾਜੂ ਕੋਲ ਜਾਂਦਾ ਹੈ।
ਖਾਂਦਾ ਪੀਂਦਾ ਡੰਡੀ। ਉਸ ਦਾ ਦੋਸਤ ਕਹਿੰਦਾ, "ਬਈ ਮੇਰੇ ਕੋਲ ਇੱਕ ਵਧੀਆ ਚੀਜ਼ ਹੈ ਡੰਡੀ।" ਦੀਪੂ ਦੇਖਣੀ ਚਾਹੁੰਦਾ ਹੈ, ਪਰ ਰਾਜੂ ਘਰੋਂ ਪੈਸੇ ਲਿਆਉਣ ਲਈ ਕਹਿੰਦਾ ਹੈ ਡੰਡੀ। ਦੀਪੂ ਨਸ਼ੇ ਦੇ ਲੋਰ ਵਿੱਚ ਘਰ ਜਾਂਦਾ ਹੈ ਅਤੇ ਘਰੋਂ ਗਹਿਣੇ ਚੋਰੀ ਕਰ ਲਿਆਉਂਦਾ ਹੈ ਡੰਡੀ। ਗਹਿਣੇ ਵੇਚ ਕੇ ਨਸ਼ਾ ਆਦਿ ਕਰਦਾ ਰਹਿੰਦਾ ਹੈ ਡੰਡੀ। ਮਾਂ-ਬਾਪ ਨੂੰ ਇੱਕ ਦਿਨ ਉਹ ਸੜਕ ਕਿਨਾਰੇ ਮਦਹੋਸ਼ ਹਾਲਤ ਵਿੱਚ ਪਿਆ ਮਿਲਦਾ ਹੈ ਡੰਡੀ। ਮਾਂ-ਬਾਪ ਉਸ ਨੂੰ ਚੁੱਕ ਕੇ ਡਾਕਟਰ ਕੋਲ ਲੈ ਜਾਂਦੇ ਹਨ ਡੰਡੀ। ਡਾਕਟਰ ਕਹਿੰਦਾ ਹੈ, ਇਸ ਨੇ ਨਸ਼ਾ ਕੀਤਾ ਹੋਇਆ ਹੈ, ਜਿਸ ਕਰਕੇ ਇਹ ਬੇਹੋਸ਼ ਹੋ ਗਿਆ ਡੰਡੀ। ਬਾਕੀ ਤੁਸੀਂ ਘਬਰਾਓ ਨਾ ਡੰਡੀ। ਡਾਕਟਰ ਉਸ ਨੂੰ ਨਸ਼ਾ ਉਤਾਰਨ ਵਾਲੀ ਦਵਾਈ ਦਿੰਦਾ ਹੈ, ਜਿਸ ਨਾਲ ਦੀਪੂ ਹੋਸ਼ ਵਿੱਚ ਆ ਜਾਂਦਾ ਹੈ ਡੰਡੀ। ਉਸ ਦੇ ਮਾਂ-ਬਾਪ ਖੁਸ਼ ਹਨ ਅਤੇ ਡਾਕਟਰ ਦਾ ਵੀ ਧੰਨਵਾਦ ਕਰਦੇ ਹਨ ਡੰਡੀ। ਡਾਕਟਰ ਦੀਪੂ ਨੂੰ ਕਹਿੰਦਾ ਹੈ ਕਿ ਮੇਰਾ ਫਰਜ਼ ਹੈ ਤੈਨੂੰ ਦੱਸਣਾ, ਦੁਬਾਰਾ ਅਜਿਹਾ ਕੰਮ ਨਾ ਕਰੀਂ ਅਤੇ ਨਸ਼ਿਆਂ ਤੋਂ ਦੂਰ ਰਹੀਂ ਡੰਡੀ। ਆਪਣੀ ਅਤੇ ਆਪਣੇ ਮਾਂ-ਬਾਪ ਦੀ ਜ਼ਿੰਦਗੀ ਦਾਅ ਉੱਤੇ ਨਾ।